ਹੈਲੋ, ਹਾਂਜੀ ਹਾਂਜੀ, ਕਿੱਥੇ ਜੇ? ਉਹ ਲੈ ਚੰਡੀਗੜ੍ਹ ਗਏ ਆ? ਆਹੋ ਕੰਮ ਹੀ ਤਾਂ ਹੀ ਗੇ। ਉਹ ਯਾਰ ਇੱਥੇ ਹੁੰਦਾ ਤੇ ਤੈਨੂੰ ਮੈਂ ਕੰਮ ਵੀ ਦੱਸ ਦਿੰਦਾ। ਉਹ ਥਾਣੇ ਜਾਣਾ ਸੀ ਉਹ ਜਰਾ ਕੁ। ਉਹ ਆਹੋ ਮਨਜੋਤ ਨੂੰ ਲੈ ਗਏ ਫੜ ਕੇ। ਚੱਲ ਮੈਂ ਗੁਰਮੇ ਗੁਰਮੇਲ ਨੂੰ ਕਹਿ ਦਿੰਦਾ ਵਾਂ, ਗੁਰਮੇਲ ਨੂੰ ਕਰ ਦਿੰਦਾ ਫੋਨ, ਜਿੰਦੇ ਨੂੰ ਲੈ ਜਾਂਦਾ ਨਾਲ। ਆਹੋ ਆਹੋ, ਉਹ ਚੱਲ ਮੁੜ ਕੇ ਕਰੂੰਗਾ ਹੁਣ ਮੈਂ ਗੱਲ, ਫੋਨ ਤੇ ਕੀ ਕਰਨੀ। ਚੱਲ ਠੀਕ ਆ, ਆਹੋ ਨਾ ਲੈ ਜਾਣਾ, ਮੈਂ ਲੈ ਜਾਣਾ, ਠੀਕ ਆ, ਓਕੇ ਓਕੇ। ਲੈ ਇਹ ਚੰਡੀਗੜ੍ਹ ਬੈਠਾ ਹੀ ਉਹ, ਹੁਣ ਜਿੰਦੇ ਨੂੰ ਕਰਾਂ ਫੋਨ ਤੇ ਗੁਰਮੇਲ ਨੂੰ ਕਰਾਂ, ਉਹਨਾਂ ਦਾ ਨੰਬਰ ਹੀ ਪਤਾ ਨਹੀਂ ਕਿੱਥੇ ਜੇ ਸੁੱਟਿਆ ਉਹਨਾਂ ਨੇ। ਹੈਲੋ ਗੁਰਮੇਲ ਸਿਆਂ, ਕੀ ਹਾਲ ਆ? ਹਾਂ ਠੀਕ ਆ, ਵਧੀਆ। ਉਹ ਕੰਮ ਹੀ ਤੇਰੇ ਘਰੇ ਹੀ ਆ? ਅੱਛਾ ਇਦਾਂ ਕਰ, ਫਟਾਫਟ ਵੀਰ ਮੇਰਾ ਕੱਪੜੇ ਪਾ। ਉਹ ਯਾਰ ਮਨਜੋਤ ਨੂੰ ਆ ਸਾਡੇ ਲਾਗੇ ਨਹੀਂ ਮੁੰਡਾ, ਉਹ ਪੁਲਿਸ ਲੈ ਗਈ ਫੜ ਕੇ ਉਹਨੂੰ। ਓਏ ਉਹ ਜਿਹੜਾ ਕੇਸ ਜਿਹਾ ਚੱਲਣ ਡਿਆ ਸੀ, ਉਹਦਾ ਨਾਂ ਲੱਗਦਾ ਸੀ ਜਿਹੜਾ, ਉਹ ਘਰ ਆਇਆ ਸੀ ਭਰਾਵਾ ਰਾਤ ਦਾ। ਹੋਰ ਦੱਸ ਮੈਂ ਤੈਨੂੰ ਕੀ ਦੱਸਾਂ। ਆਹੋ ਹਾਂ ਹਾਂ, ਉਹ ਜਿੰਦਾ ਲੱਗਾ ਚੱਲ ਜਾਣ, ਜਿੰਦੇ ਨੂੰ ਮੈਂ ਕਹਿ ਦਿੰਦਾ ਨਾ।
ਦੱਥੀਆਂ ਨੇ ਦੱਥੀਆਂ ਕਢਾ ਕਢਾ ਕੇ ਤੇ ਅਲਮਾਰੀ 'ਚ ਵਾੜੀ ਜਾਂਦੇ ਇਦਾਂ ਹੀ ਖੁੱਲੇ, ਜਿੱਦਾਂ ਗਾੜੀ ਬਾਜ਼ਾਰ ਲੱਗਾ ਹੁੰਦਾ ਵਾ। ਹੁਣ ਮੈਂ ਗਿਣ ਕੇ ਖੜੂੰਗੀ, ਮੁੜ ਕੇ ਪਤਾ ਲੱਗਣਾ ਕਿੰਨੇ ਲੈ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ,
ਉਹ ਸੁੱਖਾ ਤੇ ਉੱਥੇ ਗਿਆ ਚੰਡੀਗੜ੍ਹ। ਚੱਲ ਆਪਾਂ ਤਿੰਨ ਹੀ ਬੜੇ ਆ, ਤਿੰਨ ਹੀ ਬੜੇ, ਕੋਈ ਨਹੀਂ ਹੈਗਾ ਰਘਬੀਰ ਉੱਥੇ, ਕੋਈ ਨਹੀਂ, ਉਹਨੇ ਆਪੇ ਕਰ ਲੈਣੀ ਗੱਲ। ਆਹੋ ਇਹ ਆ ਵੀ ਬੰਦੇ ਦੇ ਮਗਰ ਤੇ ਜਾਣਾ ਚਾਹੀਦਾ, ਤੈਨੂੰ ਪਤਾ ਹੀ ਆ ਹੁਣ ਹੈਗਾ ਤੇ ਸਾਡੇ ਗਵੰਡੀ ਆ। ਹਾਂ ਹਾਂ, ਪਾ ਲਾ ਪਾ ਕੱਪੜੇ ਦਵਾ ਦਾ, ਫਿਰ ਮੈਂ ਆ ਗਿਆ ਈ ਓ। ਹਾਂ ਠੀਕ ਆ, ਠੀਕ ਠੀਕ, ਓਕੇ ਓਕੇ ਓਕੇ। ਦਵਿੰਦਰ,
ਛਿਹੱਤਰ, ਸਤੱਤਰ, ਅਠੱਤਰ, ਅਠੱਤਰ ਤੇ ਆ ਜੁੜੇ ਆਉਣੀ ਆ।
ਦਵਿੰਦਰ।
ਹਾਏ ਬਾਬਾ, ਆ ਜਿਹੜਾ ਬੰਦਾ ਵਾ ਨਾ, ਇੰਨੀਆਂ ਚੀਕਾਂ ਮਾਰਦਾ, ਪੈਸੇ ਪੈਸੇ, ਇਹਨੇ ਮੂੰਹ ਸਿਰ ਚੜਾਤੇ ਆ। ਕਿੱਥੋਂ ਡਿਆ ਆਵਾਜ਼ਾਂ ਦੇਣ ਪੈਸਿਆਂ ਦੀਆਂ। ਕਿੰਨੇ ਸੀ ਹੁਣ? ਪਝੱਤਰ ਕਿ ਕਿੱਥੇ ਸੀ?
ਖਸਮਾਂ ਨੂੰ ਖਾਣ ਜਾ ਕੇ ਮੈਂ ਨਹੀਂ ਗਿਣਨੇ ਹੁਣ, ਮੇਰੇ ਤੇ ਇਹਨੇ ਜਾਨ ਸਤਾਈ ਆ। ਮੁੜ ਕੇ ਆਖਣਾ ਗਿਣ ਕੇ ਨਹੀਂ ਲਿਆਂਦੇ, ਕਿੱਥੇ ਗਏ, ਕਿੱਥੋਂ ਪੂਰੇ ਕਰਨੇ ਮੈਂ। ਇਹਦੇ ਭਾਵੇਂ ਇਦਾਂ ਰੌਲਾ ਪਾਉਂਦੇ ਆ ਨਾ ਤੇ ਮੇਰੇ ਫੜਾਉਂਦਿਆਂ ਕੋਈ ਖਿੱਚ ਕੇ ਭਾਵੇਂ ਗਾਂਹ ਜਾਵੇ, ਇਹਦੀ ਡਾਂਗ ਵੀ ਨਹੀਂ ਮੁੜ ਕੇ ਫੜੀ ਜਾਣੀ ਜਿਹੜੀ ਏਡਾ ਡਾਂਗੂ ਚੁੱਕੀ ਫਿਰਦਾ। ਮੁੜ ਕੇ ਇਹਨੇ ਇਦਾਂ ਮੂੰਹ ਲਮਕਾਉਣਾ ਜਿੱਦਾਂ ਗੂੰਗੀ ਟਾਂਗੇ ਵੱਲ ਵੇਂਦੀ ਆ। ਹੱਦ ਹੀ ਹੋ ਗਈ ਇਹਦੇ ਵਾਲੀ। ਫੜਾਵਾਂ ਹੁਣ ਮੈਂ।
ਓਏ ਆ ਜਾਗਾ ਹੁਣ, ਇੱਕ ਪੈਸੇ ਲੈਣ ਗਈ ਨਹੀਂ ਮੁੜੀ। ਓਏ ਆ ਜਾਗਾ, ਤੂੰ ਮਹੀਨਾ ਹੀ ਲਾਤਾ ਅੰਦਰ ਹੀ।
ਅਰੇ ਕਿੱਦਾਂ ਦੇ ਚਿੱਟੇ ਨੋਟ ਆ ਜਿਹੜੇ ਖੜਖੜ ਦੇਈ ਜਾਂਦੇ ਜੇ।
ਆ ਇੱਕੋ ਦੱਥੀ ਲਿਆਈ ਆ।
ਮੈਂ ਤਾਂ ਅਜੇ ਗਿਣ ਡਈ ਆ ਤੇ ਜੇ ਮੈਨੂੰ ਸਮਝ ਨਾ ਲੱਗੀ ਕਿੰਨੇ ਗਿਣੇ ਗਏ ਆ ਤੇ ਤੁਸੀਂ ਆਵਾਜ਼ਾਂ ਹੀ ਮਾਰੀ ਗਏ, ਕਿਤੇ ਰੌਲਾ ਹੀ ਪਾਈ ਗਏ ਤੇ ਮੈਂ ਫਟਾਫਟ ਇਦਾਂ ਹੀ ਲੈਂਦੇ ਆ।
ਤੈਨੂੰ ਨਹੀਂ ਪਤਾ ਵੀ ਉੱਤੇ ਰਬੜ ਚੜੀ ਆ, ਵੀਹ ਹਜ਼ਾਰ ਦੀ ਦੱਥੀ ਆ।
ਆਹੋ ਤੇ ਬੜਾ ਵੀਹ ਹਜ਼ਾਰ ਥੋੜਾ ਵਾ।
ਦੁੱਧਰ ਮੈਂ ਉੱਥੇ ਕਿ ਸ਼ਵਾਰੇ ਤੇ ਚੱਲਿਆ ਵਾਂ ਵੀ ਇੰਨੇ ਕੁ ਨਾ ਸਰ ਜਾਣਾ। ਹਸਪਤਾਲ ਤੇ ਥਾਣੇ ਜਾਈਏ, ਦੱਥੀਆਂ ਚਾਹੀਦੀਆਂ।
ਤੇ ਫਿਰ ਮੈਨੂੰ ਪਹਿਲਾਂ ਹੀ ਦੱਸ ਦਿੰਦੇ ਵੀ ਇੰਨੇ ਕੱਢ ਲਿਆ। ਹੁਣ ਮੈਂ ਕਦੀ ਅਲਮਾਰੀ ਖੋਲਾਂ ਤੇ ਕਦੀ ਮੈਂ ਮਾਰਾਂ, ਮੇਥੋਂ ਨਹੀਂ ਇੰਨੇ ਪਖੰਡ ਦੇ। ਏਟੀਐਮ ਹੈਗਾ ਉੱਥੋਂ ਕਢਾ ਲਓ, ਜੇ ਭੱਜੇ ਨੱਠਿਆਂ ਫੇਰ ਲੋੜ ਪਈ ਤੇ ਮੁੜ ਕੇ ਘਰੋਂ ਲੈ ਜਿਓ।
ਚੰਗਾ ਚੰਗਾ, ਇਦਾਂ ਹੀ ਕਰ ਲੂੰਗਾ।
ਚੱਲ ਵਿਚਾਰਾ ਕਦੋਂ ਦਾ ਡੀਕਣ ਡਿਆ ਵਾ, ਦਾਨ ਪੁੰਨ ਕਰਨਾ ਚੰਗਾ ਹੁੰਦਾ। ਲੈ ਓਦਾਂ ਰੋਜ਼ ਇੱਥੇ ਖਲੋਤਾ ਰਹਿੰਦਾ, ਹੁਣ ਮੈਂ ਆਈ ਤੇ ਉਸੇ ਵੇਲੇ ਨੂੰ ਉੱਡ ਗਿਆ ਵਾ ਉਹਨੂੰ। ਹੁਣ ਇਹ ਆ ਵੀ ਗਿਆ। ਲੈ ਇਹਦਾ ਨਹੀਂ ਪਤਾ ਲੱਗਦਾ, ਇਹ ਵੀ ਚਾਚੀ ਵਰਗਾ ਹੀ ਆ। ਖਾ ਲਾ।
ਤੈਨੂੰ ਮੈਂ ਨਾ ਪਤਾ ਨਹੀਂ ਕੀ ਗੱਲ ਪੈਸੇ ਫੜਾਉਂਦੇ ਆ, ਤੈਨੂੰ ਕਿਉਂ ਇੰਨੀ ਸ਼ਰਮ ਜੀ ਲੱਗਦੀ ਆ?
ਸ਼ਰਮ ਨਹੀਂ ਲੱਗਦੀ, ਕਸ਼ ਪੈਂਦੀ, ਇੰਨੇ ਪੈਸੇ ਦੇਈ ਜਾਂਦੇ, ਗਾੜੀ ਕੋਈ ਮੁੱਲ ਪਊਗਾ ਤੇ ਤਾਂ ਹੀ ਆ।
ਕੋਈ ਨਹੀਂ ਪੈ ਜਾਊਗਾ, ਮੁੰਡਾ ਘਰ ਆ ਜਾਣਾ ਚਾਹੀਦਾ ਵਾ, ਨਿੱਕੇ ਨਿੱਕੇ ਨਿਆਣੇ ਰੁਲਦੇ ਆ। ਕਰਦੀ ਆ ਤੂੰ।
ਕੋਈ ਖਾਣ ਵਾਲੇ ਆ ਤੇ ਅਸੀਂ ਲਟਾਉਣ ਨੂੰ ਰੱਖੇ ਆ।
ਕੀ ਲਟਾਤਾ ਵਾ?
ਲਟਾਉਣਾ ਕੀ ਆ ਚਾਚਾ ਤੇਰਾ, ਇੰਨੇ ਫੜਾ ਦੇ ਪੈਸੇ ਮੈਨੂੰ, ਛੇਤੀ ਫੜਾ ਦੇ ਪੈਸੇ ਮੈਨੂੰ। ਉੱਥੇ ਬੰਦੇ ਚਲ ਗਏ ਆ, ਉੱਥੇ ਉਹ ਹੋ ਗਿਆ ਵਾ, ਦੱਥੀਆਂ ਦੱਥੀਆਂ ਫੜਾਈ ਜਾਨੀ ਆ ਤੇ ਮਗਰੋਂ ਤੋੜੀ ਖਰੇ ਮਗਰ ਬਦਨਾਮੀ ਪੱਲੇ ਪੈ ਜਾਣੀ।
ਚਾਚੀ ਦੱਥੀਆਂ ਦੀ ਦੱਥੀਆਂ ਤੂੰ ਐਵੇਂ ਨਹੀਂ ਫੜਾਉਂਦੀ, ਆ ਚੂੜੀਆਂ ਤੇਰੇ ਹੱਥ ਆਈਆਂ ਤਾਂ ਫੜਾਉਣੀ ਆ। ਹੋਰ ਵੀ ਕਈ ਕੋ ਕੋ ਸੋਨਾ ਹੋਣਾ, ਮੁੜ ਕੇ ਉਹ ਵੀ ਮਾਠ ਲੋਗੇ ਤੁਸੀਂ, ਤੁਹਾਡਾ ਤੇ ਮੂੰਹ ਹੀ ਹਿੱਲਣਾ ਵਾ।
Baljit ਤੇਰੇ ਨਾਲ ਮੈਂ ਕਿੰਨਾ ਸਿਰ ਖਪਾਇਆ ਸੀਗਾ, ਤੈਨੂੰ ਮੈਂ ਕਿਹਾ ਸੀ ਨਾ ਵੀ ਆਪਾਂ ਨਹੀਂ ਲੈਂਦੇ, ਉਹ ਜ਼ਬਰਦਸਤੀ ਫੜਾ ਕੇ ਗਈ ਸੀ, ਆਂਦੀ ਮੇਰੀਆਂ ਸੁਨਿਆਰੇ ਦੇ ਰਹਿ ਜਾਣੀਆਂ ਵਾ। ਤੈਨੂੰ ਮੈਂ ਕਿਹਾ ਸੀ ਤੂੰ ਲੱਲਾ ਤੇ ਤੂੰ ਦੇ ਦੇ ਪੈਸੇ। ਹੁਣ ਭੈਣਾ ਜੋ ਕੁਛ ਹੋ ਗਿਆ ਠੀਕ ਆ ਨਾ, ਗਾੜੀ ਤੂੰ ਦੇਈ ਜਾਈਂ ਪੈਸੇ ਤੇ ਚੀਜ਼ਾਂ ਉਹਦੇ ਕੋਲ ਲਈ ਜਾਵੀਂ।
ਐਦਾਂ ਕਰ, ਮੈਂ ਕਿਉਂ ਚੀਜ਼ਾਂ ਲਵਾਂ ਤੇ ਮੈਂ ਕਿਉਂ ਪੈਸੇ ਦੇਈ ਜਾਵਾਂ? ਜੇ ਮੈਂ ਦਊਂਗੀ ਨਾ ਉਸ ਤਰ੍ਹਾਂ ਦਊਂਗੀ। ਤਰਸ ਤੇ ਮੈਨੂੰ ਉਹਨਾਂ ਦੇ ਅੱਗੇ ਬੜਾ ਆਉਣ ਡਿਆ ਤੇ ਮੈਂ ਐਵੇਂ ਉਹਨਾਂ ਕੋਲ ਉਹਦੀਆਂ ਮਜਬੂਰੀਆਂ ਦਾ ਫਾਇਦਾ ਚੁੱਕ ਲਾਂ। ਉਹ ਗੱਲ ਵੱਖਰੀ ਆ, ਮੈਨੂੰ ਸ਼ੱਕ ਹੋ ਗਿਆ ਸੀ। ਜਨਾਨੀਆਂ ਕਰ ਸ਼ੱਕ ਕਰ ਹੀ ਲੈਂਦੀਆਂ ਜਦੋਂ ਦਿਮਾਗ ਪੁੱਠੇ ਪਾਸੇ ਚੱਲ ਜੇ। ਪਰ ਮੈਂ ਇਸ ਤਰ੍ਹਾਂ ਦੀ ਨਹੀਂ ਆ ਕਿ ਇਹਦਾ ਮਾੜਾ ਸੋਚੂੰਗੀ। ਜੇ ਉਹਦਾ ਆਦਮੀ ਨੀ ਘਰ ਹੈਗਾ ਤੇ ਮੈਂ ਐਵੇਂ ਉਹਦੇ ਕੋਲ ਚੀਜ਼ਾਂ ਲਈ ਜਾਵਾਂ। ਮੇਰਾ ਦਿਮਾਗ ਤੇ ਨਹੀਂ ਖਰਾਬ ਹੋਇਆ। ਉਹ ਤੁਹਾਨੂੰ ਆਦਤਾਂ ਵਾ ਕਿ ਇਹਦਾ ਮਜਬੂਰੀ ਦਾ ਫਾਇਦਾ ਚੁੱਕਣ ਦਾ। ਹੁਣ ਪੈ- ਚੂੜੀ ਰੱਖ ਲਈ ਆ ਤੇ ਹੋਰ ਕੁਛ ਮੁੜ ਕੇ ਫੇਰ ਰੱਖ ਲੋਗੇ ਵੀ ਕੋਈ ਨਹੀਂ, ਤੇਰਾ ਆਦਮੀ ਗਿਆ ਸੀ, ਮੈਂ ਪੈਸੇ ਬਥੇਰੇ ਦਿੱਤੇ ਸੀ, ਆ ਤੇਰਾ ਚਾਚਾ ਥਾਣੇ 'ਚ ਖੜ ਲੈ ਕੇ ਗਿਆ ਸੀ ਤੇ ਉਹ ਖੜਿਆ ਉਹਨੇ ਭਾਵੇਂ ਚਾਚੇ ਨੇ ਵੀਹ ਹਜ਼ਾਰ ਆ ਤੇ ਉਹਨਾਂ ਨੂੰ ਤੁਸੀਂ ਵਧਾ ਚੜਾ ਕੇ ਦੱਸ ਦੇਣਾ ਤੇ ਉਹਦੇ ਪਾਸ ਸੈੱਟ ਵੀ ਉੱਥੇ ਰਖਾ ਲਓ। ਤੇ ਹੈਦਰ ਨੂੰ ਮੂੰਹ ਕੀ ਕਰਨ ਕਰਨ ਡੇ ਜੇ ਭਲਾ?
ਚਾਲੀ ਪੰਜਾਹ ਹਜ਼ਾਰ ਤੇ ਇਹਨੇ ਇੱਥੇ ਲੈ ਆਉਣਾ, ਇੰਨਿਆਂ ਚੋਂ ਹੀ ਕੱਢ ਲਿਆਉਣਾ ਰਘਬੀਰ ਨੂੰ, ਇਹਨੇ ਕਿਹੜਾ ਭਲਾ ਗੁਜ਼ਾਰਨਾ। ਤੂੰ ਇੱਧਰੋਂ ਹੀ ਦੇਈ ਜਾ।
ਕੀ ਕਿਹਾ ਜੇ ਚਾਚੀ ਜੀ?
ਕੁਛ ਨੀ, ਮੈਂ ਕਿਹਾ ਬਥੇਰੇ ਪੈਸੇ ਲੱਗ ਜਾਂਦੇ ਜਦੋਂ ਥਾਣਿਆਂ ਵੱਲ ਨੂੰ ਜਾਈਏ, ਪਤਾ ਫੇਰ ਲੱਗਦਾ ਜਿੰਨਾ ਤੇ ਪਈ ਆ। ਤੇਰੇ ਵਰਗੀ ਵੀ ਹੁਣ ਗੱਲਾਂ ਹੀ ਕਰੀ ਜਾਂਦੀ, ਮੈਨੂੰ ਤਰਸ ਆਉਂਦਾ। ਤਰਸ ਤੇ ਤੈਨੂੰ ਆਉਂਦਾ ਵਾ, ਫੜਾਏ ਤੇ ਨੀ ਨਾ ਕੱਢ ਕੇ ਇੱਕ ਵਾਰ ਵੀ ਪੈਸੇ ਤੂੰ।
ਤੇ ਜਦੋਂ ਮੈਨੂੰ ਕਹਿੰਦੀ ਮੈਂ ਆਪੇ ਫੜਾ ਦਿੰਦੀ, ਤੁਸੀਂ ਤੇ ਪਹਿਲਾਂ ਇਹਨਾਂ ਨੂੰ ਟਾਚਨੀਆਂ ਲਾਈਆਂ ਵਾ ਤੇ ਮੈਂ ਕਿੱਥੋਂ ਫੜਾਉਣੇ ਸੀ?
ਸ਼ਾਬਾਸ਼।
ਨਾਲੇ ਆ ਗੋਡੇ ਗੋਡੇ ਚੁੰਨੀ ਪਾਟੀ ਆ, ਪਾਟੀ ਚੁੰਨੀ ਲਈ ਤੇ ਝੱਗਾ ਵੀ ਸਾਰਾ ਮਗਰੋਂ ਪਾਟਾ ਵਾ।
ਹੂੰ
ਤੇ ਕੀ ਗੱਲ ਇੰਨੇ ਸਰਫੇ ਹੱਥੀਂ ਚਾਚੀ ਤੂੰ ਆਹੋ ਕਿਤੇ ਬਦਲ ਲਾ, ਹਾਂ ਕਿਸੇ ਕੰਮ ਨਹੀਂ ਆਉਣੇ। ਗਾੜੀ ਕਿਹੜਾ ਕੋਈ ਬਾਲ ਬੱਚਾ ਵਾ ਜਿਹਦੇ ਵਾਸਤੇ ਜੋੜਨ ਦੇ ਤੇ ਐਵੇਂ ਵਲ ਦਲ ਕੇ ਆ ਜੇ ਸਾਡੇ ਘਰ ਵੱਲ ਨੂੰ ਸਾਰਾ ਕੁਛ ਹੀ।
ਸ਼ਾਬਾਸ਼ ਏ ਬਲਜੀਤ ਤੇਰੇ, ਤੂੰ ਏਡੀ ਤੈਨੂੰ ਹੇਜ ਆਉਣ ਡਿਆ ਵਾ ਤੇ ਤੂੰ ਮੈਨੂੰ ਨਵੇਂ ਖਰੀਦਦੇ ਹਾਂ ਭਲਾ, ਲੈ ਦੇ ਹਾਂ ਮੈਨੂੰ ਦੋ ਚਾਰ ਸੂਟ।
ਨਹੀਂ ਆ ਚੂੜੀਆਂ ਸਿਰ 'ਚ ਮਾਰਨੀਆਂ ਵਾ, ਉਤਨਾ ਪੈਸੇ ਦੇ ਦਿੰਦੀ, ਪੰਜਾਹ ਪੰਜਾਹ ਹਜ਼ਾਰ ਲੱਖ ਦਿੰਦੀ ਹਾਂ ਉਹਨੂੰ। ਲੱਗ ਉਹਨਾਂ ਨੂੰ ਪਤਾ ਜਾਂਦਾ ਵੀ ਚਾਚੀ ਨੇ ਮਦਦ ਕੀਤੀ, ਇਹਦਾ ਨਿਆਣਾ ਨਹੀਂ ਹੈਗਾ ਤੇ ਇਹਨੇ ਸਾਨੂੰ ਨਿਆਣੇ ਸਮਝਿਆ ਵਾ।
ਨਹੀਂ ਹੁਣ ਹੀ ਚੂੜੀਆਂ ਤੇ ਪੈਸੇ ਦਿੱਤੇ ਜਿਹੜੇ ਪਹਿਲੋਂ ਦਿੱਤੇ ਸੀ ਨਾ, ਓਦਾਂ ਹੀ ਗੁੱਫਲ ਦਿੱਤੇ ਆ। ਤੇ ਰਹੀ ਗੱਲ ਸੂਟਾਂ ਦੀ, ਅਸੀਂ ਇਹੋ ਜਿਹੇ ਪਖੰਡ ਨਹੀਂ ਕਰਦੇ ਹੁੰਦੇ ਵੀ ਟੱਲੀਆਂ ਤੇ ਰੂੜੀਆਂ ਤੇ ਚਲ ਜਾਣੀਆਂ ਤੇ ਦੁਕਾਨਾਂ ਵਾਲਿਆਂ ਦੇ ਘਰ ਭਰਨੇ ਆ। ਜੇ ਮਰਾਂਗੇ ਤੇ ਕੁਛ ਰੱਖਾਂਗੇ ਵੀ ਕੋਲ ਤੇ ਕਿਸੇ ਦੇ ਕੰਮ ਵੀ ਆਊਗਾ ਬਾਅਦ ਚ। ਟੱਲੀਆਂ ਤੇ ਨਹੀਂ ਮਰਨ ਡਈ ਮੈਂ। ਪਿੱਛੇ ਇਹੋ ਹੀ ਸੂਟ ਪਾ ਪਾ ਕੇ ਨਾ ਤੇ ਇੱਕ ਦੂਜੀ ਦਾ ਮੰਗ ਕੇ ਚਲ ਜਾਂਦੀਆਂ ਹੁੰਦੀਆਂ ਸੀ ਵਾਂਢੇ। ਹੁਣ ਤੇਰੇ ਵਰਗੀ ਅੱਜ ਇੱਕ ਪਾ ਕੇ ਜਾਂਦੀ, ਦੂਜਾ ਵਿਆਹ ਜੇ ਮੁੜ ਕੇ ਉਹ ਪਾਉਣਾ ਹੀ ਨੀਗਾ, ਮੈਂ ਦੂਜਾ ਪਾ ਕੇ ਜਾਣਾ। ਤੇਰੇ ਵਾਂਗੂ ਅਸੀਂ ਨੀ ਖਰਚ ਖਾ ਹੈਗੇ।
ਓਹੋ ਕੀ ਕਰਨੇ ਨੇ ਜੋੜ ਜੋੜ ਕੇ, ਇੱਥੇ ਛੱਡ ਕੇ ਚੱਲ ਜਾਣਾ ਸਾਰਾ ਕੁਛ।
ਆਹੋ ਤੇ ਭੈਣਾ ਵੀ ਤੁਹਾਨੂੰ ਤੇ ਫਿਰ ਬਥੇਰੀ ਕਮਾਈ ਆਉਂਦੀ, ਫਿਰ ਮੁੜ ਕੇ ਕਹਿਣਾ ਨੌਲਦੀ ਆ ਚਾਚੀ, ਤੂੰ ਤੇ ਭਾਵੇਂ ਇੱਕ ਲਾ ਤੇ ਇੱਕ ਪਾ।
ਚਾਚੀ ਮੈਨੂੰ ਕਿਹੜੀ ਤੂੰ ਮੇਰੀ ਕਮਾਈ ਵੇਖ ਲਈ ਆ?
ਵੇਖ ਲਈ ਕਮਾਈ, ਤੈਨੂੰ ਕਿਹੜੀ ਭੁੱਲ ਵਾ?
ਹਾਂ ਕਿੱਦਣ ਤੂੰ ਹਾਂ
ਤੂੰ ਐਵੇਂ ਨਾ ਗੋਂਗਲੂਆਂ ਤੋਂ ਮਿੱਟੀ ਨਾ ਝਾੜ ਤੇ ਸੇਪਲੀ ਜੀ ਨਾ ਬਣ ਚੰਗਾ।
ਤੇ ਕਿੱਦਣ ਗੁੱਫਲ ਲਿਆਂਦੇ ਮੈਨੂੰ ਵੇਖੇ, ਮੈਨੂੰ ਇਹ ਦੱਸ ਦੇ। ਹੱਕ ਦੀ ਕਮਾਈ ਖਾਈਦੀ ਆ, ਤੁਹਾਡੇ ਵਾਂਗੂ ਥੋੜੀ। ਜੇ ਕਿਸੇ ਨੂੰ ਮਾੜੀ ਮੋਟੀ ਮਜਬੂਰੀ ਪੈ ਗਈ ਤੇ ਚਲੋ ਆ ਜਾਓ, ਕੋਈ ਗੱਲ ਨਹੀਂ, ਅਸੀਂ ਹੈਗੇ ਤੁਹਾਨੂੰ ਪੈਸੇ ਦੇਣ ਨੂੰ, ਤੇ ਮਗਰੋਂ ਤੁਹਾਡੀ ਵਧਾ ਚੜਾ ਕੇ ਦੱਸ ਦੇਣੇ ਹੁੰਦੇ ਆ। ਏਦਾਂ ਨਹੀਂ ਹੁੰਦਾ ਹੁੰਦਾ ਚਾਚੀ ਜੀ।
ਨੀ ਰੱਬ ਉੱਤੇ ਵੇਖਦਾ ਬਲਜੀਤ, ਐਦਾਂ ਨਹੀਂ ਧੋਖਾ ਕਰਨ ਵਾਲੇ ਅਸੀਂ। ਜੇ ਧੋਖਾ ਕਰਨ ਵਾਲੇ ਹੁੰਦੇ ਨਾ, ਅਸੀਂ ਪਹਿਲੇ ਦਿਨੋਂ ਨਹੀਂ ਪੈਸੇ ਕੱਢ ਕੇ ਫੜਾਉਣੇ। ਤੇ ਨਾਲੇ ਸਾਨੂੰ ਮਨਜੋਤ ਦਾ ਮੂੰਹ ਮਾਰਦਾ ਈ ਉਹ, ਇੰਨਾ ਭਲਾ ਮਾਨਸ ਮੁੰਡਾ।
ਉਹ ਚਾਚੀ ਬੱਸ ਕਰ, ਰੱਬ ਨੂੰ ਤੂੰ ਬੜਾ ਜਾਣਦੀ ਆ, ਰੱਬ ਨੂੰ ਤੂੰ ਜਾਣਨ ਡਈ ਆ। ਜੇ ਤੂੰ ਰੱਬ ਨੂੰ ਜਾਣਦੀ ਹੁੰਦੀ ਨਾ ਤੇ ਕਿਤੇ ਉਹਨਾਂ ਦੇ ਵਿੱਚ ਤਰਸ ਕਰਕੇ ਨਾ ਵਾਧੂ ਪੈਸਾ ਧੇਲਾ ਦਿੱਤਾ ਹੁੰਦਾ। ਇਸ ਤਰ੍ਹਾਂ ਨੀ ਕੀਤਾ ਹੁੰਦਾ ਵੀ ਰੱਖ ਦੋ ਚੀਜ਼ਾਂ ਤੇ ਲਿਆਓ ਤੁਹਾਨੂੰ ਅਸੀਂ ਨੋਟ ਦਿੰਨੇ ਆ। ਏਦਾਂ ਨੀ ਗੱਲਾਂ ਬਣਦੀਆਂ ਹੁੰਦੀਆਂ।
ਨੀ ਭੈਣਾ, ਤੇਰੇ ਨਾਲ ਨਾ
ਆਹੋ, ਹੁਣ ਗਾੜੀ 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 ਲੱਗ ਲੱਗ ਕੇ ਤੇ ਆਖਣਾ ਵੀ ਅਸੀਂ ਹਾਂ ਸਾਹਮਣੇ ਹੋ ਜਾਈਏ ਵੀ ਅਸੀਂ ਤੁਹਾਡੀ ਹੈਲਪ ਬੜੀ ਕੀਤੀ। ਮੇਰਾ ਆਦਮੀ ਵੀ ਬਥੇਰੀ ਕਰਨ ਡਿਆ ਉੱਥੇ ਬਹਿ ਕੇ।
ਤੇਰਾ ਆਦਮੀ ਤੇਰਾ ਆਦਮੀ ਤਾਂ ਕਿਤੇ ਪੱਗ ਨਹੀਂ ਬੰਨਣੋਂ ਹਟਿਆ, ਜਿੱਦਾਂ ਉੱਥੇ ਸ਼ਵਾਰੇ ਤੇ ਚੱਲਿਆ ਹੁੰਦਾ ਵਾ। ਉਹਨੂੰ ਕਿਤੇ ਮਾਸਾ ਵੀ ਹੈਗਾ ਸੀ? ਇੱਥੇ ਖਲੋ ਕੇ ਵੇਖੀ ਗਿਆ, ਉਹ ਗੱਡੀ ਚਲ ਗਈ, ਉਹ ਗੱਡੀ ਚਲ ਗਈ। ਹੁੰਦਾ ਉਹਦਾ ਭਰਾ ਕੋਈ ਤੇ ਭੱਜ ਕੇ ਗੱਡੀ ਦੇ ਗਾੜੀ ਨਾਲ ਖਲੋ ਜਾਂਦਾ ਤੇ ਮੈਨੂੰ ਨੀਵੇਂ ਥਾਂ ਭਾਲ ਦਿੰਦੀ।
ਆਹੋ ਗੱਲ ਚਾਚੀ ਮੈਂ ਤੈਨੂੰ ਸੱਚ ਪੁੱਛਣੀ ਸੀ, ਜਦੋਂ ਆਪਾਂ ਉੱਧਰ ਗਏ ਹਾਂ ਉੱਥੇ ਤੂੰ ਚਾਰ ਵਾਰੀ ਗੱਲ ਤੇ ਆਈ, ਸਮਰੀਤ ਨੇ ਦੱਸਿਆ ਸੀ, ਸਮਰੀਤ ਨੇ ਦੱਸਿਆ ਸੀ। ਚੱਲ ਗੱਲ ਦਿਮਾਗ ਚੋਂ ਨਿਕਲ ਹੀ ਜਾਂਦੀ ਆ, ਦੱਸਿਆ ਹੋਊਗਾ ਵੀ ਆਇਆ ਸੀ ਮਨਜੋਤ, ਗੱਲ ਦਿਮਾਗ ਚੋਂ ਨਿਕਲ ਗਈ, ਪਰ ਕਿੰਨੀ ਵਾਰ ਤੂੰ ਉਹਦੇ ਗੱਲ ਲਾਗੇ ਗੱਲ ਦੁਹਰਾਈ ਹੈਗੀ।
ਤੇ ਫਿਰ ਮੈਂ ਤੇ ਦੁਹਰਾਉਣੀ ਸੀ ਗੱਲ, ਜਦੋਂ ਰਘਬੀਰ ਨੇ ਆਣ ਕੇ ਦੱਸਿਆ ਹੀ ਨਹੀਂ ਕਿਸੇ ਨੂੰ ਵੀ ਮੈਨੂੰ ਕੁੜੀ ਨੇ ਦੱਸਿਆ ਵਾ, ਤੇ ਸਾਨੂੰ ਤੇ ਉਹ ਹੀ ਨਹੀਂ ਕੰਨ 'ਚ ਗੱਲ ਪਈ। ਤੁਹਾਨੂੰ ਤਾਂ ਸਾਰਾ ਫਿਰ ਪਤਾ ਹੀ ਕੀਤਾ ਵੀ ਤੁਹਾਡੀ ਰਾਹੀਂ ਨਹੀਂ ਸਭ ਕੁਝ ਹੋਇਆ।
ਸਾਡੇ ਰਾਹੀਂ ਤੇ ਨਹੀਂ ਹੋਇਆ, ਤੂੰ ਚਾਚੀ ਕਰਾਉਣੀ ਆ, ਤੈਨੂੰ ਤੇ ਆਦਤਾਂ ਪਈਆਂ ਵਾ ਵੀ ਸਾਰੇ ਗੁੱਫਲ ਸਾਡੇ ਘਰ ਹੀ ਆ ਜਾਣ। ਪਤਾ ਨੀ ਕਾਹਦੀ ਮੋਹ ਮਾਇਆ ਵਾ ਇਹਨੂੰ, ਮਰ ਜੇ ਤੇ ਪਰ ਸਾਰਾ ਕੁਝ ਇੱਥੇ ਛੱਡ ਜੇ, ਜੇ ਦੇਣਾ ਹੋਵੇ ਤੇ ਬੰਦਾ ਉਤਰਾ ਵੀ ਦੇ ਸਕਦਾ ਵਾ। ਇਹਨਾਂ ਨੇ ਕਿਤੇ ਸਾਨੂੰ ਨੀ ਦੁੱਕੀ ਦਿੱਤੀ, ਉਹਨਾਂ ਨੂੰ ਡੇ ਦੇਣ। ਕਿੱਦਾਂ ਗਈ ਏ ਭੁੜਕ ਕੇ।
ਰੱਬ ਵੀ ਮੇਰੇ ਨਾਲ ਨਾ ਹੇਠਾਂ ਉਤਰ ਕੇ ਲੜਨ ਡਿਆ ਵਾ। ਹਜੇ ਇੱਕ ਮੁਸੀਬਤ ਵਿੱਚ ਪਏ ਆ ਤੇ ਦੂਜੀ ਦੁੱਖ ਦੀ ਘੜੀ ਫੇਰ ਆ ਗਈ ਸਾਡੇ ਤੇ। ਹਾਏ, ਮਾਂ ਮੇਰੀ ਵੀ ਔਖੀ ਹੋ ਗਈ। ਜਿੱਦਾਂ ਮਰਜ਼ੀ ਮਾਵਾਂ ਧੀਆਂ ਸੌ ਦੁੱਖ ਸੁੱਖ ਕਰਦੀਆਂ ਸੀਗੀਆਂ। ਅਸੀਂ ਵੀ ਜਾਣਾ ਕਿਤੇ, ਨਾਨੀ ਨੇ ਬੈਠੀ ਹੋਣਾ, ਵਿਹੜਾ ਭਰਿਆ ਹੋਣਾ।
ਉਹ ਹੈਲੋ, ਉਹ ਯਾਰ ਤੂੰ ਹੱਦ ਕਰਤੀ, ਮੈਂ ਢੀਕਣ ਡਿਆ ਪੁਲ ਤੇ, ਗਾਂਹ ਆ ਜਾ ਗਾਂਹ। ਇੱਕ ਤੇ ਤੁਹਾਡਾ ਨਹਾਉਣ ਹੀ ਪਤਾ ਨਹੀਂ ਇੰਨਾ ਲੰਮਾ ਕਪਾ ਦਿੰਨੇ ਤੁਸੀਂ। ਤੁਸੀਂ ਯਾਰ ਜਨਾਨੀਆਂ ਵਾਂਗੂ ਹੁੰਦਾ ਹੀ ਤੁਰੇ ਜਾਣ ਡਿਆ ਅੱਜ। ਜੇ ਮੈਨੂੰ ਛੇਤੀ ਆ ਤੇ ਉਹ ਗੱਲ। ਉਹ ਪਾਲਾ ਲੀੜੇ ਗਾਂਹ ਆ ਜਾ ਗਾਂਹ ਦਵਾ ਦਾ ਭਰਾਵਾ, ਅਵੇ ਪੁਲ ਤੇ ਹੀ ਆ ਮੈਂ। ਆਹੋ ਆਹੋ ਚੱਲੀਏ ਗਾਂਹ। ਮੈਂ ਕਿਹਾ ਇਹ ਨਾ ਹੋਵੇ ਮੁੰਡੇ ਨੂੰ ਗਾਂਹ ਪਿਛਾਂਹ ਕਰ ਦੇਣ ਕਿਤੇ। ਆ ਓਕੇ ਓਕੇ ਠੀਕ ਆ।
ਹਾਂ।
ਇੱਥੇ ਬੈਠਾ ਚਾਚਾ?
ਉਹ ਮੈਂ ਉਹ ਡੀਕਣ ਡਿਆ ਵਾਂ ਜਿੰਦੇ ਨੂੰ।
ਕਾਹਦੇ ਵਾਸਤੇ?
ਤੇ ਚੱਲੇ ਉੱਥੇ ਥਾਣੇ।
ਉੱਥੇ ਜਾ ਕਰਨਾ ਹੀ ਉਹਨੇ ਚੰਨ ਚੜਾਤਾ ਉਹਨੇ।
ਤੂੰ ਆਪੇ ਤੇ ਆਖਣ ਡਿਆ ਆ ਜਾਓ। ਹੈ?
ਭੱਜ ਗਏ ਪੁਲਿਸ ਦੀ ਕਸਟਡੀ ਦੇ ਵਿੱਚੋਂ।
ਭੱਜ ਗਿਆ ਵਾ?
ਆਹੋ।
ਤੇ ਫੇਰ ਹੁਣ ਕਿੱਦਾਂ ਹੋਊ?
ਕਿੱਦਾਂ ਕੀ, ਹੁਣ ਤੂੰ ਆਪ ਸਿਆਣਾ, ਹੁਣ ਕੀ ਦੱਸ ਕਰੀਏ ਇਹਦਾ? ਇਹਨੂੰ ਪੰਜਾਬੀ ਚ ਉਦੋਂ ਸਮਝਾਇਆ ਗਿਆ, ਉਹਨੇ ਉਂਤਰਵਾਦੀਆਂ ਨਾ ਕਰੀ, ਫੇਰ ਤੂੰ ਮੇਰਾ ਕਸੂਰ ਕਰਦਾ, ਤੂੰ ਕਰਦਾ ਕੁਛ ਨਹੀਂ।
ਯਾਰ ਇਹ ਕਿੱਦਾਂ ਗੱਲ ਬਣੂਗੀ ਫਿਰ? ਮੈਂ ਤੇ ਬੰਦੇ ਡਿਆਂ ਇਕੱਠੇ ਕਰਨ ਸਗੋਂ ਵੀ ਚੱਲ ਕੋਈ ਮਸਲਾ ਹੱਲ ਹੋ ਜਾਊਗਾ, ਉੱਥੇ ਕਿਸੇ ਵੱਡੇ ਸਾਹਿਬ ਨੂੰ ਕਹਿ ਕੇ ਇਹਦੀ ਇਨਕੁਆਰੀ ਰਖਾਵਾਂਗੇ।
ਉਹ ਸਾਰੀ ਗੱਲਬਾਤ ਹੋਈ, ਇਹਨੇ ਨਵਾਂ ਚੰਨ ਚੜਾਤਾ ਉੱਥੇ।
ਹੋਯੋ।
ਕਿ ਪਹਿਲੀ ਗੱਲ ਇਹ, ਤੂੰ ਘਰ ਆ, ਤੂੰ ਕਿਹਨੂੰ ਦੱਸਿਆ ਨਹੀਂ, ਪੁੱਛਿਆ ਨਹੀਂ, ਗ੍ਰਿਫਤਾਰ ਤੂੰ ਹੋ ਗਿਆ ਵਾ, ਘਰ ਦੀ ਤੇਰੀ ਵੱਖ ਹੋਈ ਜਾਂ ਤੂੰ ਮੇਰੇ ਦੁਆਲੇ ਹੋਈ ਜਾਣਾ ਵੱਖ। ਜੇ ਮੈਂ ਪਹੁੰਚਿਆ ਤਾਂ ਰਾਹ 'ਚੋਂ ਅਗਲਾ ਨੇ ਭੱਜ ਗਿਆ ਉੱਥੋਂ। ਆਂਦਾ ਖਿਲਾਰੇ ਮੈਂ ਪਿਸ਼ਾਬ ਕਰਨਾ, ਹੌਲਦਾਰ ਨੇ ਖਿਲਾਰੀ ਕੱਢੀ ਪਿਸ਼ਾਬ ਕਰਨ, ਜਿਉਂ ਡਾਂਡੇ ਮਿੰਡੇ ਹੋਇਆ ਈ।
ਲੈ ਹੁਣ ਇਹ ਵੱਖਰਾ ਜੱਬ ਪੈ ਗਿਆ।
ਸਿਆਪਾ ਨਵਾਂ ਕੋਈ ਨਾ ਕੋਈ ਕੇ।
ਵੱਖਰਾ ਜੱਬ ਪੈਣਾ ਨਾ।
ਤੇ ਹੋਰ ਤੇ ਤੁਸੀਂ ਸਾਰਾ ਟੱਬਰ ਮੇਰੇ ਦੁਆਲੇ ਹੋ ਜਾਂਦੇ ਸਮੇਤ ਮਨਪ੍ਰੀਤ, ਇਹ ਚ ਮੇਰਾ ਦੱਸ ਕੀ ਕਸੂਰ ਹੋਣ?
ਉਹ ਚਲੋ ਜੇ ਹੁਣ ਗਿਆ ਸੀ ਤੇ ਚੱਲ ਕੋਈ ਨਾ ਕੋਈ ਮਸਲਾ ਹੱਲ ਹੋ ਜਾਣਾ ਸੀ, ਪਤਾ ਲੱਗ ਜਾਣਾ ਸੀ ਵੀ ਕੀ ਗੱਲ ਵਾ ਕੀ ਨਹੀਂ।
ਉਹ ਕਿ ਇਨਕੁਆਇਰੀ ਰਖਾਉਂਦੇ ਤਾਂ ਕੰਮ ਨਿਬੜ ਜਾਣਾ ਸੀ।
ਇਹੋ ਗੱਲ ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਉਹਨਾਂ ਨੂੰ ਜਿੰਦੇ ਹੋਣਾ ਨੂੰ ਮੈਂ ਆਖਿਆ, ਮੈਂ ਕਿਹਾ ਨਾਲ ਉਹ ਲੈ ਕੇ ਆਉਣ ਡਿਆ, ਆਂਦਾ ਮੈਂ ਗੱਡੀ ਤੇ ਆ ਜਾਂਦਾ, ਤੇ ਉਹ ਹੀ ਨਹੀਂ ਨਿਕਲਿਆ ਕਰੇ ਨਹਾ ਕੇ, ਪਰ ਨਹਾਉਣ ਹੀ ਉਹਨਾਂ ਦਾ ਲੰਮਾ ਪੈ ਗਿਆ।
ਉਹ ਸਾਹ ਮੇਰੇ ਦੁਆਲੇ ਹੋਈ ਜਾਂਦੇ, ਤੇਰਾ ਤੇ- ਤੇਰਾ ਟੱਬਰ ਚੋਂ ਹੀ ਫਲਾਣ ਢੀਂਗ। ਮੈਂ ਮੈਂ ਉਹ ਮੁਜਰਮ ਹੀ ਜੀ, ਮੇਰਾ ਕੋਈ ਨਹੀਂ ਲੱਗਦਾ। ਮੈਂ ਹੁਣ ਦੱਸ ਕੀ ਕਰਾਂ ਉੱਥੇ?
ਲੈ ਚੰਗਾ ਸਿਆਪਾ ਪੈ ਗਿਆ ਹੀ ਹੋਰ।
ਹੁਣ ਨਾ ਜਾਵੀਂ, ਇਹ ਨਾ ਵੀ ਤੁਹਾਡਾ ਲੰਮਿਆਂ ਪਾਏ ਹੋਏ ਤੁਹਾਨੂੰ ਉੱਥੇ ਸਾਰਿਆਂ ਨੂੰ ਉਹਨਾਂ ਨੇ।
ਨਹੀਂ ਸਾਨੂੰ ਉਹਨਾਂ ਨੇ ਲੰਮਿਆ ਕੀ ਪਾ ਲੈਣਾ ਵਾ, ਅਸੀਂ ਕਿ- ਕਿਤੇ ਹੈਗੇ ਦੋਸ਼ੀ ਆ।
ਤੇ ਹੁਣ ਤੂੰ ਉੱਥੇ ਜਾ ਕੇ ਕਰੇਂਗਾ ਕੀ?
ਉਹ ਹੁਣ ਨਹੀਂ ਜਾਂਦੇ ਫਿਰ।
ਤਾਂ ਕਿ ਬਹਿ, ਮੈਂ ਕਿਹਾ ਚੱਲੀਏ ਘਰ ਨੂੰ ਹੁਣ ਜਿਹਨੂੰ ਕਰਦੇ ਫੋਨ ਉਹਨੂੰ ਤੇ ਆ ਜਾ, ਮੈਂ ਚੱਲਿਆ ਹੀ ਘਰ ਨੂੰ ਹੁਣ ਫਿਰ।
ਓਏ ਉਹਨੂੰ ਤੇ ਮੈਂ ਦੱਸਦਾ ਫੋਨ ਕਰਕੇ। ਆਹ ਕੋਈ ਨਹੀਂ, ਮੈਂ ਆ ਜਾਣਾ ਤੁਰ ਕੇ ਹੀ, ਨਹੀਂ ਤੇ
ਵੇਖ ਲੈ ਮਰਜ਼ੀ ਆ ਤੇਰੀ, ਜਾਣਾ ਤੇ ਬਹਿ ਜਾ।
ਕੋਈ ਨਹੀਂ ਮੈਂ ਆ ਜਾਣਾ, ਆ ਜਾਣਾ। ਕਾਰ ਸ਼ੈਤਾਨੀਆਂ ਤੇ ਤੇਰੀਆਂ ਹੋਣੀਆਂ ਸਾਰੀਆਂ, ਹੈਗਾ ਤੇ ਚਲਾਕ ਤੂੰ ਵੀ ਬੜਾ। ਪਤਾ ਨਹੀਂ ਇਹਨੇ ਖਰੇ ਰੋਕ ਦਿੱਤਾ ਹੀ ਉਹ ਸਾਨੂੰ ਜਾਣ ਤੋਂ ਥਾਣੇ ਕਿ ਜਾਂ ਕੀ ਗੱਲ ਹੀ ਉਹ। ਪਰ ਪ- ਪੁੱਤਰਾ ਭੱਜਣਾ ਨਹੀਂ ਸੀ ਚਾਹੀਦਾ ਮਨਜੋਤ ਨੂੰ। ਇਹ ਵੀ ਇਨਕੁਆਰੀ ਆਪਾਂ ਰੱਖ ਲੈਣੀ, ਫਿਰ ਕੋਈ ਨਾ ਕੋਈ ਮਸਲਾ ਹੱਲ ਹੋ ਜਾਣਾ ਸੀ। ਚੱਲ ਉਹਨੂੰ ਤੇ ਫੋਨ ਕਰਕੇ ਦੱਸਾਂ ਨਾ ਵੀ ਹੁਣ। ਹੈਲੋ, ਉਹ ਤੂੰ ਤੇ ਆ ਗਿਆ ਵਾ ਮੈਨੂੰ ਪਤਾ ਵਾ, ਉਹ ਨਾ ਆ ਹੁਣ। ਗੱਲ ਕਾਹਦੀ ਹੋਣੀ ਆ? ਰਘਬੀਰ ਇੱਥੇ ਆਣ ਕੇ ਦੱਸ ਕੇ ਗਿਆ ਮੈਨੂੰ ਵੀ ਉਹਦੇ ਪੁਲਿਸ ਦੀ ਕਸਟਡੀ ਚੋਂ ਭੱਜ ਗਿਆ ਹੈ। ਉਹ ਤੇ ਗੱਲ ਮੈਂ ਡਿਆ ਆਖਣ ਵੀ ਆਪਾਂ ਜਾਂਦੇ ਉੱਥੇ ਇਨਕੁਆਰੀ ਰਖਵਾ ਲੈਂਦੇ। ਹਾਂ, ਪਰ ਹੁਣ ਇਹ ਵੀ ਗਲਤੀ ਕਰ ਗਿਆ ਨਾ। ਆਹੋ ਆਹੋ, ਉਹ ਗੁੱਸੇ ਤੇ ਮੈਂ ਤੈਨੂੰ ਤਾਂ ਹੁੰਦਾ ਸੀ ਵੀ ਤੇਰਾ ਨਹਾਉਣ ਹੀ ਬੜਾ ਲੰਮਾ ਪੈ ਗਿਆ ਨਾ, ਹੋਰ ਮੈਂ ਤੈਨੂੰ ਉੱਥੇ ਕੀ ਫੱਟ ਮਾਰ ਦਿੱਤਾ ਈ ਓ।
ਉਹ ਚੱਲ ਠੀਕ ਆ, ਕੋਈ ਨਹੀਂ ਹੁਣ। ਆਹੋ ਆਹੋ, ਮੁੜ ਜਾ ਹੁਣ, ਕੋਈ ਨਹੀਂ। ਉਹ ਜੇ ਕਿਤੇ ਲੋੜ ਪਊਗੀ ਤੇ ਫਿਰ ਮੈਂ ਦੱਸ ਦੂੰਗਾ ਤੈਨੂੰ। ਹਾਂ ਹਾਂ, ਆਹ ਮੈਂ ਵੀ ਚੱਲ ਚੱਲਿਆ ਘਰ ਨੂੰ। ਆਹ ਚੱਲ ਠੀਕ ਆ, ਧੰਨਵਾਦ ਤੇਰਾ ਭਰਾ ਬਹੁਤ ਬਹੁਤ।
ਮਨਪ੍ਰੀਤ ਪੁੱਤ, ਤੂੰ ਰੋਈ ਜਾਣਾ। ਮੈਂ ਤੈਨੂੰ ਕਹਿ ਕੇ ਗਈ ਵੀ ਤੂੰ ਆ ਜਾ ਉਧਰ ਨੂੰ ਸਾਡੇ ਘਰ ਨੂੰ, ਤੂੰ ਆਈ ਨਹੀਂ। ਮੈਂ ਫੇਰ ਤੈਨੂੰ ਵੇਖਣ ਆਈ ਆ ਦੋਰੇ।
ਚਾਚੀ ਜੀ, ਸਬਰ ਮੈਂ ਕਿਹੜੀ ਗੱਲ ਦਾ ਕਰਾਂ, ਦੱਸੋ ਮੈਨੂੰ।
ਕੀ ਹੋ ਗਿਆ ਵਾ?
ਅਜੇ ਮੈਂ ਮਨਜੋਤ ਦਾ ਹੋ ਜੇ ਡਈ ਆ, ਕੋਈ ਨੀ ਵੀ ਮਗਰ ਮੇਰੇ ਚਲ ਜਾਣੇ ਆ ਸਾਰੇ ਜਾਣੇ, ਉਹ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਆਹ ਸਾਰਾ ਕੁਝ।
ਆਹੋ, ਤੇ ਤੇਰਾ ਚਾਚਾ ਤੇ ਚਲ ਗਿਆ ਵਾ।
ਤੇ ਹੁਣ ਮੇਰੀ ਨਾਨੀ ਪੂਰੀ ਹੋ ਗਈ, ਉਹਦੀ ਮੰਮੀ ਨੇ ਫੋਨ ਕਰਤਾ ਵਾ।
ਹਾਏ, ਕੀ ਹੋਇਆ ਨਾਨੀ ਨੂੰ ਏਡੀ ਛੇਤੀ?
ਨਾਨੀ ਤੇ ਵਿਚਾਰੀ ਮੰਜੇ ਤੇ ਹੀ ਸੀਗੀ, ਵਿਚਾਰੀ ਯਾਦ ਕਰਦੀ ਸੀਗੀ ਮੇਰੇ ਆਉਣ ਦੋਹਤੀਆਂ ਦੋਹਤੇ ਸਾਰੇ ਮਿਲ ਜਾਣ ਮੈਨੂੰ, ਤੇ ਮੇਰੇ ਕੋਲ ਤੱਤੀ ਕੋ ਘਰੋਂ ਹੀ ਨਹੀਂ ਨਿਕਲਿਆ ਗਿਆ। ਕੀ ਕਰਦੀ, ਮੈਂ ਤੇ ਆਪ ਹੀ ਮੁਸੀਬਤ ਵਿੱਚ ਫਸੀ ਸੀਗੀ ਤੇ ਅੱਗੇ ਨਾਨਕੇ ਕਿੱਥੋਂ, ਪੇਕੇ ਜਾਣ ਦਾ ਨਹੀਂ ਟਾਈਮ ਹੈਗਾ।
ਕਮਲ ਪੈ ਗਿਆ ਪੁੱਤ, ਚੰਗੀ ਗੱਲ ਹੋਈ ਨੀ।
ਉਹ ਤੇ ਮਾਂ ਮੇਰੀ ਕਹਿਣ ਡਈ ਆ ਵੀ ਹੁਣ ਨਾ ਤੂੰ ਉੱਥੇ ਆਉਣ ਜੋਗੀ, ਨਾ ਮੈਂ ਇੱਥੇ ਆਉਣ ਜੋਗੀ।
ਚੁੱਪ ਕਰ ਜਾ, ਚੁੱਪ ਕਰ ਜਾ ਪੁੱਤ। ਤੂੰ ਇਹ ਹੱਥ ਜੋੜ ਮਹਾਰਾਜ ਗਾੜੀ, ਮਨਜੋਤ ਠੀਕ ਠਾਕ ਰਵੇ, ਇਹ ਆਪਣੇ ਘਰ ਆ ਜੇ ਕਿਸ ਤਰ੍ਹਾਂ ਪੈਸਾ ਧੇਲਾ ਦੇ ਕੇ ਤੇ ਇਹ ਆਪਣੇ ਘਰ ਆਵੇ। ਹੂੰ, ਨਾਨੀ ਪੱਕਾ ਵਿਆਹ ਹੀ ਸਮਝ ਲਾ, ਕਰਮਾਂ ਭਾਗਾਂ ਵਾਲੀ ਸੀਗੀ। ਮਾਪੇ ਤੇ ਸਦਾ ਰਹਿੰਦੇ ਤੇ ਨਾਨੀਆਂ ਨਾਨੇ ਕਿੱਥੇ ਰਹਿੰਦੇ ਆ ਪੁੱਤ? ਨਾਲੇ ਵੀ ਉਹਨੇ ਦੋਹਤੀ ਵਿਆਹੀ, ਤੂੰ ਦੋਹਤੀ ਲੱਗਦੀ ਆ ਉਹਦੀ। ਮੰਨਿਆ ਵੀ ਦੁੱਖ ਬਹੁਤ ਹੁੰਦਾ ਵਾ, ਨਾਨੀਆਂ ਵੀ ਬਹੁਤ, ਨਾਨੀਆਂ ਨਾਨਿਆਂ ਨਾਲ ਹੀ ਨਾਨਕੇ ਹੁੰਦੇ ਆ। ਤੇ ਚੱਲ ਪਤਾ ਕੀ ਆ, ਹੁਣ ਤੂੰ ਮਹਾਰਾਜ ਕੋਲ ਸੁੱਖ ਮੰਗ ਮਨਜੋਤ ਦੀ। ਹੁਣ ਇਹ ਥੋੜਾ ਵੱਸ ਹੀ ਕਿਸੇ ਦਾ। ਜੇ ਹੁਣ ਮਨਜੋਤ ਠੀਕ ਠਾਕ ਹੁੰਦਾ, ਘਰ ਹੁੰਦਾ, ਕੋਈ ਗੱਲਬਾਤ ਨਾ ਹੁੰਦੀ, ਅਸੀਂ ਤੇ ਤੇਰੇ ਨਾਲ ਆਪ ਜਾਣਾ ਸੀਗਾ। ਤੇ ਹੁਣ ਜੇ ਤੂੰ ਕਵੇਂ ਤੇ ਫਿਰ ਅਸੀਂ ਚੱਲ ਜੀਏ, ਜੇ ਅਸੀਂ ਚੱਲ ਜੀਏ ਤੇ ਤੂੰ ਇਕੱਲੀ ਇੱਥੇ ਰੋਂਦੀ ਰਵੇਂਗੀ ਤੇ ਸਾਡਾ ਤੇ ਧਿਆਨ ਰਹਿਣਾ ਵਿੱਚ ਹੀ। ਤੇ ਚੁੱਪ ਕਰ ਜਾ।
ਭਾਵੇਂ ਜਿੱਦਾਂ ਮਰਜ਼ੀ ਹੈਗੀ, ਜਾਣਾ ਤੇ ਹੁੰਦਾ ਹੀ ਆ ਹਰ ਇੱਕ ਨੇ ਇੱਕ ਦਿਨ। ਬਸ ਆਹੀ ਹੁੰਦਾ ਵਾ ਵੀ ਬੰਦਾ ਐਂਡਲੇ ਟਾਈਮ ਜਾ ਕੇ ਤੇ ਮੂੰਹ ਤੇ ਵੇਖ ਲੈਂਦਾ ਵਾ।
ਇਹੋ ਤੇ
ਮੇਰੇ ਕਰਮਾਂ 'ਚ ਤੇ ਉਹ ਵੀ ਨਹੀਂ ਹੈਗਾ ਨਾ ਹੁਣ। ਹੁਣ ਆਪਣੇ ਘਰ ਹੀ ਮੁਸੀਬਤ ਪਈ ਹੈ ਤੇ ਮੈਂ ਹੁਣ ਉੱਥੇ ਜਾ ਕੇ ਤੇ ਕੀ ਉੱਥੇ ਕਰੂੰਗੀ ਮੈਂ।
ਬਹੁਤ ਮਾੜਾ ਹੋਇਆ ਵਾ ਤੇ ਕੀ ਕਰੇ ਬੰਦਾ।